ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ ਤੇ ਇੱਥੋਂ ਦੇ ਪ੍ਰਸ਼ਾਸਨ ਦਾ ਵੀ ਸਾਨੂੰ ਇਹੋ ਜਿਹੀਆਂ ਸੜਕਾਂ ਦਿੱਤੀਆਂ ਇਹਨਾਂ ਨੇ ਵੀ ਇਹ ਘੰਟੇ ਹੀ ਤਾਂ ਸੁੱਕ ਜਾਂਦੀਆਂ। ਇੱਕ ਸਹੂਲਤ ਵੀ ਦਿੱਤੀ ਵੀ ਹੈ ਕਮਾਈ ਦੀ, ਵੀ ਤੁਸੀਂ ਇਹਦੇ ਝੋਨਾ ਲਾ ਕੇ ਆਪਣੀਆਂ ਦੁਕਾਨਦਾਰੀਆਂ ਦੇ ਨਾਲ ਨਾਲ ਫਸਲ ਵੀ ਬੀਜ ਦੇਖਭਾਲ ਵੀ ਕਰ ਸਕਦੇ ਹੋ। ਮੈਂ ਤਾਂ ਪੰਜਾਬ ਤੇ ਹਰਿਆਣਾ ਦੀ ਸਰਕਾਰ ਨੂੰ, ਦੋਨਾਂ ਸੂਬਿਆਂ ਨੂੰ ਕਹਿਣਾ ਚਾਹੁੰਦਾ ਵੀ ਕਾਹਤੋਂ ਲੜੀ ਜਾਂਦੇ ਹੋ? ਆਜੋ, Jaitu ਦੇ ਵਿੱਚ ਪਾਣੀ ਬਹੁਤ ਹੈ, ਇੱਥੋਂ ਆਓ ਤੁਸੀਂ, ਪਾਣੀ ਜਿੰਨਾ ਮਰਜ਼ੀ ਲੈ ਜਾਓ। MLA Aam Aadmi ਦਾ, ਮਿਊਨਿਸਪੈਲਿਟੀ ਦਾ ਪ੍ਰਧਾਨ ਆਮ ਆਦਮੀ ਦਾ, ਇੱਥੋਂ ਤੱਕ ਕਿ ਪੂਰਾ ਜੋ ਸਿਸਟਮ Jaitu ਨੂੰ ਚਲਾ ਰਿਹਾ ਉਹ ਆਮ ਆਦਮੀ ਦੇ ਨਾਲ ਹੀ ਜੁੜਿਆ ਹੋਇਆ, ਪਰ ਇਹਨੇ ਜੋ ਸਿਰ 'ਚੋਂ ਪੂਣੀ ਨਹੀਂ ਕੱਤੀ ਗਈ।
ਜਿਹੜਾ ਹਲਕੇ ਦੇ ਵਿੱਚ ਕਰੋੜਾਂ ਰੁਪਇਆ ਆਇਆ ਉਹ ਕਿੱਥੇ ਹੈ? ਕੀ ਉਹ ਪੰਜਾਬ ਸਰਕਾਰ ਦੇ ਵੱਲੋਂ ਆਇਆ ਜਾਂ ਉਹ ਲੱਗਿਆ ਕਿੱਥੇ? ਉਹ ਦਿਖਾਈ ਨਹੀਂ ਦੇ ਰਿਹਾ, ਕਿਉਂਕਿ 3.5 ਸਾਲ ਲਗਭਗ ਹੋਣ ਵਾਲੇ ਆ, 1.5 ਸਾਲ ਦਾ ਸਮਾਂ ਰਹਿ ਗਿਆ। ਹੁਣ ਕੀ ਇਸ ਤੋਂ ਬਾਅਦ ਲੱਗੂਗਾ ਜਾਂ ਪਹਿਲਾਂ ਲੱਗੂ, ਕਦੋਂ ਲੱਗੂਗਾ ਉਹ?
ਇਹ ਸਰਦਾਰ ਭਗਵੰਤ ਸਿੰਘ ਮਾਨ ਪਹਿਲਾਂ ਤੁਹਾਡੇ ਆਪਣੇ Jaitu ਦੇ ਵਿੱਚ ਆਇਆ ਸੀ। ਇਹ ਕੀ ਕਹਿੰਦਾ ਸੀ ਦਾਣਾ ਮੰਡੀ ਦੇ ਵਿੱਚ ਖੜਾ, ਯਾਰ ਤੁਸੀਂ ਮੈਨੂੰ ਦੱਸ ਦਿੰਦੇ ਵੀ Jaitu ਦੀ ਆਹ ਪੋਜੀਸ਼ਨ ਹੈ ਤੇ ਮੈਂ ਕਿਸ਼ਤੀਆਂ ਹੀ ਨਾਲ ਲਿਆਉਂਦਾ, ਕਹਿੰਦਾ ਹੁੰਦਾ ਸੀ ਨਾ ਇਹੀ ਮੁੱਖ ਮੰਤਰੀ। ਮੈਂ ਕਹਿੰਦਾ ਮੁੱਖ ਮੰਤਰੀ ਸਾਹਿਬ ਅੱਜ ਕਿਸ਼ਤੀਆਂ ਦੀ ਲੋੜ ਹੈ, ਅੱਜ ਤਾਂ ਮੀਂਹ ਹਲੇ ਪਿਆ ਨਹੀਂ ਤੇ ਸਾਨੂੰ ਕਿਸ਼ਤੀਆਂ ਦੀ ਫੇਰ ਲੋੜ ਪੈਗੀ। ਇਹ ਕਹਿੰਦੇ ਹੁੰਦੇ ਸੀ ਕਿ ਅਸੀਂ ਮਰਨ ਵਰਤ ਤੇ ਬੈਠਾਂਗੇ, ਕਾਂਗਰਸ ਪਾਰਟੀ ਨੇ ਕਰਿਆ ਡੱਕਾ ਨਹੀਂ। ਅੱਜ ਤੁਸੀਂ ਦੱਸੋ, ਅੱਜ ਤੁਸੀਂ ਮਰੋ ਤਾਂ ਨਾ, ਤੁਸੀਂ ਸਾਡੇ ਆਪਦੇ ਭਰਾ ਹੋ, ਮਰੋ ਨਾ, ਪਰ ਤੁਹਾਡੇ ਕੋਲੇ ਕੁਦਰਤ ਵੇਖੋ ਤੁਸੀਂ, ਕੁਦਰਤ ਕਿੱਡੀ ਬਲੀ ਹੈ। ਉਹੀ ਉਹੀ ਮਹਿਕਮੇ ਮਿਲੇ ਇਹਨਾਂ ਨੂੰ, ਸੀਵਰੇਜ ਬੋਰਡ ਮਿਲਿਆ, ਵਾਟਰ ਸਪਲਾਈ ਦਾ ਮਹਿਕਮਾ ਉਹਨਾਂ ਨੂੰ ਮਿਲਿਆ ਜਿਹੜੇ ਮਰਨ ਵਰਤ ਤੇ ਬੈਠੇ ਸੀ। ਮੈਂ ਕਹਿੰਦਾ ਮਰੋ ਨਾ, ਤੁਹਾਡੀ ਸਾਨੂੰ ਲੋੜ ਹੈ, ਮਰੋ ਨਾ, ਤੁਸੀਂ ਵਿਕਾਸ ਕਰਾਓ, ਕੰਮ ਕਰਾਓ।
ਆਹ ਵੀਡੀਓ ਤੋਂ ਬਾਅਦ ਕਈ ਸਵਾਲ ਵੀ ਆਉਣਗੇ ਕਿ ਭਾਈ ਜੇ ਅਸੀਂ ਨਹੀਂ ਕੀਤਾ ਤਾਂ ਪਹਿਲਾਂ ਵਾਲਿਆਂ ਨੇ ਕੀ ਕਰਤਾ, ਉਦੋਂ ਕਿਹੜਾ ਵਿਕਾਸ ਕਰਤਾ? ਕਈ ਲੋਕ ਇਹ ਵੀ ਕਹਿਣਗੇ ਹੁਣ ਵੀ ਪਹਿਲਾਂ ਵਾਲਿਆਂ ਨੇ ਨਹੀਂ ਕੀਤਾ ਕੁਝ।
ਤੇ ਪਹਿਲਾਂ ਵਾਲੇ ਹੈ ਕਿੱਥੇ ਹੈ? ਜੇ ਅਸੀਂ ਕੰਮ ਕਰੇ ਹੁੰਦੇ ਤੇ ਫਿਰ ਲੋਕ ਤੁਹਾਨੂੰ ਸਹੇੜਦੇ। ਤੁਹਾਨੂੰ ਕਿਉਂ ਸਹੇੜਿਆ ਲੋਕਾਂ ਨੇ? ਤੁਹਾਨੂੰ ਤਾਂ ਹੀ ਸਹੇੜਿਆ, ਪਹਿਲਾਂ ਵਾਲੇ ਉਹਨਾਂ ਨੂੰ ਮਾੜੇ ਲੱਗੇ ਤੇ ਅੱਜ ਉਹੀ ਲੋਕ ਕਹਿ ਰਿਹਾ ਵੀ ਉਹ ਇੰਨੇ ਮਾੜੇ ਨਹੀਂ ਸੀ ਜਿੰਨੇ ਅਸੀਂ ਉਹਨਾਂ ਨੂੰ ਸਮਝ ਲਿਆ।
ਘੁੰਮਣ ਘਾਮਣ ਤਾਂ ਜਾਇਆ ਨਹੀਂ ਜਾਂਦਾ ਯਾਰ, ਐਂ ਨਜ਼ਾਰੇ ਜੇ ਲੈ ਲਈਦੇ ਆ, ਜਿਵੇਂ ਬੀਚ ਤੇ ਫਿਰਦੇ ਆ, ਐਂ ਵਧੀਆ। ਚਲੋ ਹਾਂ ਵਧੀਆ, ਫ੍ਰੀ ਚ ਆ, ਅੱਡੇ ਤੇ ਆ।
Jaitu 'ਚ ਬੀਚ ਮਿਲ ਗਿਆ ਤੁਹਾਨੂੰ? ਇਹ ਵੀ ਵਿਕਾਸ ਹੀ ਇੱਕ ਬਹੁਤ ਵੱਡਾ।
ਬਹੁਤ ਵਧੀਆ ਵਿਕਾਸ ਹੈ ਜੀ, ਵਧੀਆ, ਇਦਾਂ ਦਾ ਸਾਰੇ ਕਿਤੇ ਹੋਣਾ ਚਾਹੀਦਾ।
ਲੱਗਦਾ ਵੀ ਲੀਡਰ ਵੀ ਇੱਥੇ ਘੁੰਮਣ ਆਉਣਾ ਇਹੋ ਜਿਹੇ ਵਿਕਾਸ ਦੇ ਵਿੱਚ।
ਵਧੀਆ ਵਧੀਆ ਕੁਰਸੀਆਂ ਡਾਹੀਆਂ ਹੁਣ ਬੈਠੇ ਅੱਗੇ ਇੱਥੇ ਜੀ, ਨਜ਼ਾਰਾ ਆਊਗਾ।
ਤੇ ਜਿਹੜੇ ਸੈਲਰ ਮਾਲਕ ਹੈ ਉਹ ਇਹਨੂੰ ਸ਼ਾਇਦ 2026-27 ਤੱਕ ਹੀ ਚੱਕਣਗੇ, ਉਸ ਤੋਂ ਮੁੜ ਕੇ 28 ਚ ਇਹਨਾਂ ਨੂੰ ਕਿਸੇ ਨੇ ਨਹੀਂ ਸਿਆਣਨਾ ਇਹ ਝੋਨੇ ਨੂੰ, ਜਿਹੜੇ ਇਹ ਝੋਨੇ ਨੂੰ, ਕਿਉਂਕਿ ਇਹ ਝੋਨੇ ਦੇ ਵਿੱਚ ਕੋਈ ਦਮ ਹੀ ਨਹੀਂ ਰਿਹਾ ਇਹਦਾ।
ਠੀਕ ਹੈ, ਇਹ ਝੋਨੇ ਨੂੰ।
ਜੇ ਨਾ ਤਾਂ ਇਹਦੀ ਖੀਰ ਬਣੇ, ਇਹਦੀ ਮੈਨੂੰ ਇਹ ਲੱਗਦਾ ਵੀ ਖਿਚੜੀ ਵੀ ਨਹੀਂ ਬਣਿਆ ਕਰਨੀ। ਕੁੰਭਕਰਨ ਦੀ ਨੀਂਦ ਸੁੱਤੇ ਪਏ ਆ ਪ੍ਰਸ਼ਾਸਨ, ਈਓ, ਇੱਥੋਂ ਦਾ ਨਗਰ ਕੌਂਸਲ ਦਾ ਪ੍ਰਧਾਨ, SDO ਜਾਂ SDM, ਜੋ ਵੀ ਇੱਥੋਂ ਦੇ ਆਲਾ ਅਫਸਰ ਹੈ, ਉਹਨਾਂ ਨੂੰ ਅਸੀਂ ਬੇਨਤੀਆਂ ਕਰ ਕਰਕੇ ਹੰਭ ਗਏ ਯਾਰ। ਸਾਡਾ ਤਾਂ ਕਾਂ ਜਿਹੜਾ ਉਹ ਵੀ ਜਵਾਬ ਦੇ ਗਿਆ ਤਾਂ।
Lok Awaz TV ਨਾਲ ਜੁੜੋ ਤੁਸੀਂ, ਮੈਂ ਮੁਮਤਾਜ। Jaitu ਦੇ ਵਿੱਚ ਇੱਕ ਨਵੀਂ ਸੜਕ ਬਣੀ ਹੈ ਜਿਸ ਦੇ ਉੱਤੇ ਲੋਕ ਵੀ ਜਾ ਸਕਦੇ ਆ ਤੇ ਫਸਲ ਵੀ ਇੱਥੇ ਉਗਾ ਸਕਦੇ ਆ। ਇਹ ਨਵੀਂ ਸੜਕ ਪਹਿਲੀ ਵਾਰ ਬਣੀ ਹੈ ਪੂਰੇ ਪੰਜਾਬ ਦੇ ਵਿੱਚ। ਆਪਾਂ ਫਸਲਾਂ ਵੀ ਲੈ ਸਕਦੇ ਹਾਂ ਤੇ ਆਵਾਜਾਈ ਦਾ ਕੰਮ ਵੀ ਲੈ ਸਕਦੇ ਹਾਂ। ਇਹ ਸੜਕ ਕਿਤੋਂ ਬਾਹਰਲੀ ਟੈਕਨੋਲੋਜੀ ਹੈ, ਜਿਵੇਂ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਕਿ AI ਦੇ ਨਾਲ ਸੜਕਾਂ ਬਣਾਵਾਂਗੇ, ਇਹ ਲੱਗਦਾ ਕਿ ਉਹੀ ਸੜਕ ਹੈ ਜਿਹਦੇ ਆਪਾਂ ਉੱਤੇ ਵੀ ਜਾ ਸਕਦੇ ਹਾਂ, ਵਿੱਚ ਦੀ ਵੀ ਜਾ ਸਕਦੇ ਹਾਂ ਤੇ ਉਹ 'ਤੇ ਫਸਲ ਵੀ ਲਾ ਸਕਦੇ ਹਾਂ। ਤੇ ਜਿਸ ਦੇ ਤਹਿਤ Jaitu ਦੇ ਲੋਕਾਂ ਦੇ ਵੱਲੋਂ ਝੋਨਾ ਲਾਇਆ ਜਾ ਰਿਹਾ। ਝੋਨਾ ਤਾਂ ਕਿਉਂਕਿ ਹੁਣ ਸੀਜ਼ਨ ਹੈ ਜਿਹੜਾ ਉਹ ਝੋਨੇ ਦਾ, ਜਦੋਂ ਕਣਕ ਦਾ ਆਊਗਾ ਉਦੋਂ ਕਣਕ ਲਾ ਦੇਣਗੇ। ਇਹ ਜਿਹੜਾ ਮਤਲਬ ਦੋ ਕੰਮ ਲਏ ਜਾ ਰਹੇ ਆ। ਤੇ ਹੋਰ ਗੱਲਬਾਤ ਕਰਦੇ ਆ ਕਿ ਸੜਕ ਕਿਵੇਂ ਲੱਗੀ ਆਸੇ-ਪਾਸੇ ਦੇ ਲੋਕਾਂ ਨੂੰ। ਅੱਜ ਮੱਸਿਆ ਵੀ ਹੈ, ਨਾਲ ਇਤਿਹਾਸਕ ਗੁਰਦੁਆਰਾ ਆ ਸਾਹਿਬ ਨੇ ਗੰਗਸਰ ਸਾਹਿਬ, ਉੱਥੇ ਗੱਲਬਾਤ ਕਰਦੇ ਆ। ਇੱਥੋਂ ਦੇ ਦੁਕਾਨਦਾਰ, ਵਸਨੀਕ ਸਾਰੇ ਨੇ ਗੱਲਬਾਤ। ਸਭ ਤੋਂ ਪਹਿਲਾਂ ਤਾਂ ਜਿਹੜੀ ਇਹ ਨਵੀਂ ਸੜਕ ਬਣੀ ਹੈ, ਇਹ ਮਤਲਬ ਹੁਣੇ ਬਣਾਈ ਲੱਗਦੀ ਹੈ ਨਵੀਂ, ਇਹ ਕਿਵੇਂ ਦੇਖਦੇ ਹੋ, ਕਿੰਨੀ ਕੁ ਵਧੀਆ ਲੱਗੀ, ਕੀ ਮੰਗ ਸੀ ਤੁਹਾਡੀ ਇਹ ਸੜਕ ਬਣਾਉਣਾ?
ਨਹੀਂ, ਸਾਡੀਆਂ ਮੰਗਾਂ ਤਾਂ ਚਲੋ ਬਹੁਤ ਜ਼ਿਆਦਾ ਹੈ। ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ ਤੇ ਇੱਥੋਂ ਦੇ ਪ੍ਰਸ਼ਾਸਨ ਦਾ ਵੀ ਸਾਨੂੰ ਇਹੋ ਜਿਹੀਆਂ ਸੜਕਾਂ ਦਿੱਤੀਆਂ ਇਹਨਾਂ ਨੇ ਵੀ ਇਹ ਘੰਟੇ ਹੀ ਤਾਂ ਸੁੱਕ ਜਾਂਦੀਆਂ, ਹਾਲਾਂਕਿ ਮੀਂਹ ਵੀ ਨਹੀਂ ਪਿਆ। ਤੇ ਨਾਲ ਦੀ ਨਾਲ ਹੀ ਸਾਨੂੰ ਇਹ ਇੱਕ ਸਹੂਲਤ ਵੀ ਦਿੱਤੀ ਵੀ ਹੈ ਕਮਾਈ ਦੀ, ਵੀ ਤੁਸੀਂ ਇਹਦੇ ਝੋਨਾ ਲਾ ਕੇ ਆਪਣੀਆਂ ਦੁਕਾਨਦਾਰੀਆਂ ਦੇ ਨਾਲ ਨਾਲ ਫਸਲ ਵੀ ਬੀਜ ਦੇਖਭਾਲ ਵੀ ਕਰ ਸਕਦੇ ਹੋ। ਉਸ ਕੜੀ ਦੇ ਤਹਿਤ ਅਸੀਂ ਇੱਥੇ ਝੋਨਾ ਲਾਤਾ, ਮੀਂਹ ਪਿਆ ਨਹੀਂ। ਇਹ ਪਾਣੀ ਸਾਨੂੰ ਸਮਝ ਨਹੀਂ ਆਈ ਵੀ ਆਇਆ ਕਿੱਥੋਂ ਹੈ, ਸਾਡੇ ਸਮਝ ਤੋਂ ਬਾਹਰ ਹੈ।
ਵੈਸੇ ਤਾਂ ਪੰਜਾਬ ਦਾ ਪਾਣੀ ਕਹਿੰਦੇ ਬਹੁਤ ਡੂੰਘਾ ਜਾ ਵੜਿਆ, ਥੱਲੇ ਜਾਈ ਜਾਂਦੇ ਉਹਨਾਂ, ਫਿਰ ਇਹ ਤਾਹਾਂ ਨੂੰ ਆ ਰਿਹਾ, ਇਹ ਕਿਹੜੀ ਜ਼ਮੀਨ ਹੈ ਇਹੋ ਜਿਹੀ?
ਮੈਂ ਤਾਂ ਪੰਜਾਬ ਤੇ ਹਰਿਆਣਾ ਦੀ ਸਰਕਾਰ ਨੂੰ, ਦੋਨਾਂ ਸੂਬਿਆਂ ਨੂੰ ਕਹਿਣਾ ਚਾਹੁੰਦਾ ਵੀ ਕਾਹਤੋਂ ਲੜੀ ਜਾਂਦੇ ਹੋ, ਆਜੋ Jaitu ਦੇ ਵਿੱਚ ਪਾਣੀ ਬਹੁਤ ਹੈ। ਮੈਂ ਹਰਿਆਣੇ ਦੇ ਭਰਾਵਾਂ ਨੂੰ ਕਹਿਣਾ ਚਾਹੁੰਦਾ ਵੀ ਕਿਉਂ ਨਹਿਰਾਂ ਪਿੱਛੇ ਤੁਸੀਂ ਲੜੀ ਜਾਂਦੇ ਹੋ, ਇੱਥੋਂ ਆਓ ਤੁਸੀਂ ਪਾਣੀ ਜਿੰਨਾ ਮਰਜ਼ੀ ਲੈ ਜਾਓ, ਸਾਨੂੰ ਇਹ ਪਾਣੀ ਨਹੀਂ ਚਾਹੀਦਾ। ਸੜਕਾਂ ਤੇ ਫਿਰਦਾ ਜਿਹੜਾ ਪਾਣੀ ਹੈ, ਤਾਂਹੀਓ ਸਾਨੂੰ ਇਹਨੂੰ ਅਸੀਂ ਯੂਜ਼ ਕਰਦੇ ਹਾਂ, ਕਹਿੰਦੇ ਪਾਣੀ ਦੀ ਬਚਤ ਕਰੋ। ਮੈਂ ਪੰਜਾਬ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਵੀ ਐਵੇਂ ਲੋਕਾਂ ਨੂੰ ਕਹਿੰਦੇ ਝੋਨਾ ਨਾ ਲਾਓ, ਤਾਂ ਝੋਨਾ ਤਾਂ ਲੋਕ ਸੜਕਾਂ ਤੇ ਲਾਉਣ ਵਾਸਤੇ ਮਜਬੂਰ ਹੋਏ ਪਏ ਐ। ਸਾਨੂੰ ਖੁਸ਼ੀ ਵੀ ਹੈ ਵੀ ਪਾਣੀ ਵੇਖੋ ਤੁਸੀਂ, ਮੀਂਹ ਪਿਆ ਨਹੀਂ ਆ, ਇੱਥੋਂ ਸਿਰਫ ਹੀ 200-400 ਫੁੱਟ ਤੇ ਦਾਣਾ ਮੰਡੀ ਹੈ, ਉੱਥੇ ਬਿਲਕੁਲ ਸੁੱਕਾ ਪਿਆ। ਤੇ ਇੱਥੇ ਦੇਖੋ ਤੁਸੀਂ ਵੀ ਸਾਡੇ ਲੋਕ ਆ ਜਿਹੜੇ ਉਹ ਝੋਨਾ ਲਾ ਰਹੇ ਆ।
ਹਾਂ, ਇਹ ਝੋਨਾ ਜਿਹੜਾ ਮਤਲਬ ਝੋਨਾ ਦਾ ਲੋਕ ਲਾ ਰਹੇ ਆਸੇ ਪਾਸੇ ਸਾਰਾ, ਹੁਣ ਮਤਲਬ ਸਮਾਂ ਝੋਨੇ ਦਾ ਪੰਜਾਬ ਦੇ ਵਿੱਚ, ਪਰ ਇਹ ਕੋਈ ਨਵੀਂ ਕਿਸਮ ਆਈ ਹੈ ਝੋਨੇ ਜਿਹੜੀ ਇੱਥੇ ਲਾ ਰਹੇ ਹੋ ਤੁਸੀਂ?
ਇਹ ਨਾ PR 96 ਹੈ।
ਅੱਛਾ।
PB 96। PB 96 ਦਾ ਮਤਲਬ ਵੀ 96 MLA ਇਹਨਾਂ ਦੇ। PB 96 ਤਾਂ ਇਹਨੂੰ ਨਾਂ ਦਿੱਤਾ ਗਿਆ, ਪੰਜਾਬ ਸਰਕਾਰ ਦਾ ਹੀ ਝੋਨਾ ਹੈ।
ਠੀਕ ਹੈ।
ਤੇ ਜਿਹੜੇ ਸੈਲਰ ਮਾਲਕ ਹੈ ਉਹ ਇਹਨੂੰ ਸ਼ਾਇਦ 2026-27 ਤੱਕ ਹੀ ਚੱਕਣਗੇ।
ਠੀਕ ਹੈ।
ਉਸ ਤੋਂ ਮੁੜ ਕੇ 28 ਚ ਇਹਨਾਂ ਨੂੰ ਕਿਸੇ ਨੇ ਨਹੀਂ ਸਿਆਣਨਾ ਇਹ ਝੋਨੇ ਨੂੰ, ਜਿਹੜੇ ਇਹ ਝੋਨੇ ਨੂੰ, ਕਿਉਂਕਿ ਇਹ ਝੋਨੇ ਦੇ ਵਿੱਚ ਕੋਈ ਦਮ ਹੀ ਨਹੀਂ ਰਿਹਾ।
ਇਹਦਾ ਜੇ ਨਾ ਤਾਂ ਇਹਦੀ ਖੀਰ ਬਣੇ, ਇਹਦੀ ਮੈਨੂੰ ਇਹ ਲੱਗਦਾ ਵੀ ਖਿਚੜੀ ਵੀ ਨਹੀਂ ਬਣਿਆ ਕਰਨੀ ਸਾਨੂੰ ਇਹ PR 96 ਦੀ।
ਇਹ ਹਾਲਾਤ ਹੋ ਗਏ। ਹਾਂ,
ਇੰਨਾ ਕੁ ਲੋਕ ਇਹਨਾਂ ਤੇ ਮਜਬੂਰ ਹੋਏ ਪਏ ਐ। ਮੈਂ ਇਹਨਾਂ ਨੂੰ ਬੇਨਤੀਆਂ ਕਰ ਕਰਕੇ ਹੰਭ ਗਏ। ਅਸੀਂ ਕੱਲ੍ਹ ਪਰਸੋਂ ਸੜਕ ਮੋਮਬੱਤੀਆਂ ਲੈ ਲੈ ਕੇ ਭਾਲ ਲਈ ਤੇ ਸੜਕ ਦੇ ਵਿੱਚੋਂ ਸਾਨੂੰ ਟੋਏ ਤਾਂ ਦਿਸੇ ਨਹੀਂ, ਅੱਜ ਪਾਣੀ ਜ਼ਰੂਰ ਉਹਨਾਂ ਟੋਇਆਂ ਦੇ ਵਿੱਚ ਭਰ ਗਿਆ।
ਠੀਕ ਹੈ, ਪਾਣੀ ਆ ਗਿਆ।
ਹਾਂ, ਪਾਣੀ ਆ।
ਅੱਛਾ, ਵੱਡੀ ਗੱਲ ਇੱਥੇ ਇਹ ਹੈ ਕਿ ਜੈਤੋ ਦਾ ਅਕਸਰ ਹੁੰਦਾ ਕਿ ਜਾਂ ਤਾਂ ਐਮਐਲਏ ਹੋਰ ਸਰਕਾਰ ਦਾ ਹੁੰਦਾ, ਸਰਕਾਰ ਹੋਰ ਹੁੰਦੀ ਹੈ, ਐਮਐਲਏ ਕੋਈ ਹੋਰ ਹੁੰਦਾ, ਨਗਰ ਕੌਂਸਲ ਕਿਸੇ ਹੋਰ ਦੀ ਹੁੰਦੀ ਹੈ, ਪਰ ਇਹ ਪਹਿਲੀ ਵਾਰ ਹੋਇਆ ਕਿ ਐਮਐਲਏ ਵੀ ਜੈਤੋ ਦੇ ਵਿੱਚ ਆਮ ਆਦਮੀ ਪਾਰਟੀ ਦਾ, ਉੱਤੇ ਸਰਕਾਰ ਵੀ ਆਮ ਆਦਮੀ ਪਾਰਟੀ ਦੀ ਹੈ ਤੇ ਨਗਰ ਕੌਂਸਲ ਵਿੱਚ ਪ੍ਰਧਾਨ ਵੀ ਆਮ ਆਦਮੀ ਪਾਰਟੀ ਦਾ। ਫਿਰ ਕੀ ਲੱਗਦਾ ਕਿੱਥੇ ਕਮੀ ਹੈ, ਕੀ ਕਾਰਨ ਕੀ ਹੈ ਇਹੋ ਜਿਹਾ ਇੰਨਾ ਵਿਕਾਸ ਜਿਹੜਾ?
ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਕੇਜਰੀਵਾਲ ਹੀ ਕਹਿੰਦਾ ਵੀ ਸਰਕਾਰ ਦੇ ਨਾਲ ਕੋਈ ਲੈਣ ਦੇਣ ਨਹੀਂ ਹੁੰਦਾ। ਹੁਣ ਗੁਜਰਾਤ ਦੇ ਵਿੱਚ ਇੱਕ ਸੀਟ ਜਿੱਤਿਆ, ਮੈਂ ਇਹਨਾਂ ਨੂੰ ਵਧਾਈਆਂ ਦਿੰਦਾ, ਪਰ ਇਹ ਕਹਿੰਦੇ ਹੁੰਦੇ ਵੀ ਸਰਕਾਰ ਨਾਲ ਕੋਈ ਲੈਣ ਦੇਣ ਨਹੀਂ, ਬੰਦੇ ਦੀ ਮਨਸ਼ਾ ਹੋਣੀ ਚਾਹੀਦੀ ਹੈ ਕੰਮ ਕਰਾਉਣ ਦੀ।
ਜੀ
MLA Aam Aadmi ਦਾ, ਮਿਊਨਿਸਪੈਲਿਟੀ ਦਾ ਪ੍ਰਧਾਨ ਆਮ ਆਦਮੀ ਦਾ, ਇੱਥੋਂ ਤੱਕ ਕਿ ਪੂਰਾ ਜੋ ਸਿਸਟਮ ਜੈਤੋ ਨੂੰ ਚਲਾ ਰਿਹਾ ਉਹ ਆਮ ਆਦਮੀ ਦੇ ਨਾਲ ਹੀ ਜੁੜਿਆ ਹੋਇਆ।
ਜੀ
ਪੂਰੇ ਜ਼ਿਲ੍ਹੇ ਦੇ ਵਿੱਚ MLA ਇਹਨਾਂ ਦੇ ਹੈ। ਬਹੁਤ ਹੀ ਸਤਿਕਾਰਯੋਗ ਸਾਡਾ ਸਪੀਕਰ ਸਾਹਿਬ ਵੀ ਜ਼ਿਲ੍ਹਾ ਫਰੀਦਕੋਟ ਦਾ, ਕੋਟਕਪੂਰੇ ਹਲਕੇ ਤੋਂ ਹੈ, ਪਰ ਇਹਨਾਂ ਚੋਂ ਸਿਰ ਚੋਂ ਪੂਣੀ ਨਹੀਂ ਕੱਤੀ ਗਈ।
ਜੀ
ਇਹ ਤਾਂ ਕੋਈ ਕੁੜੀ ਕਹਿੰਦੀ ਸੀ ਆਪਦੀ ਮਾਂ ਨੂੰ ਵੀ ਮੈਂ ਕੜ੍ਹੀ ਬਣਾਉਣੀ ਹੈ, ਉਹ ਕਹਿੰਦੀ ਪੁੱਤ ਤੇਰੇ ਕੋਲੇ ਨਾ ਦਿਮਾਗ ਓਨਾ ਨਹੀਂ ਜਿੰਨਾ ਆਮ ਬੁੜੀਆਂ ਕੋਲੇ, ਔਰਤਾਂ ਕੋਲੇ, ਸਤਿਕਾਰਯੋਗ ਸਾਡੀਆਂ ਭੈਣਾਂ ਕੋਲੇ ਹੁੰਦਾ।
ਜੀ
ਤੂੰ ਉਹਨੇ ਕਿਹਾ ਵੀ ਤੂੰ ਮੰਦਬੁੱਧੀ ਹੈ, ਬੁੱਧੀ ਤੈਨੂੰ ਘੱਟ ਹੈ, ਥੋੜ੍ਹੀ ਬੁੱਧੀ ਹੈ।
ਜੀ
ਉਹ ਮਾਂ ਨੇ ਬਹੁਤ ਸਮਝਾਇਆ ਪਰ ਉਹ ਹਟੀ ਨਹੀਂ। ਉਹ ਕੜ੍ਹੀ ਬਣਾਉਣ ਲੱਗ ਗਈ ਤੇ ਕੜ੍ਹੀ ਦੇ ਵਿੱਚ ਦੀ ਅੱਗ ਨਿਕਲ ਗਈ। ਉਹ ਕਹਿੰਦੀ ਆਹ ਕੀ ਕਰਤਾ ਪੁੱਤ? ਉਹ ਕਹਿੰਦੀ ਇਹਦੇ ਵਿੱਚ ਤਾਂ ਅੱਗ ਨਿਕਲ ਗਈ।
ਹਾਂ,
ਉਹ ਕਹਿੰਦੀ ਚੱਲ ਛੱਡ ਪਰੇ ਨੂੰ, ਪਈ ਰਹਿਣ ਦੇ ਇਹਨੂੰ। ਉਹ ਕਹਿੰਦੀ ਨਹੀਂ ਮੈਂ ਤਾਂ ਡੋਲ ਕੇ ਆਉਂਗੀ। ਉਹ ਕਹਿੰਦੀ ਪੁੱਤ ਤੂੰ ਕੁੱਟਣਾ ਤੇ ਉੱਥੋਂ ਡੁੱਲਣੀ ਵੀ ਨਹੀਂ।
ਠੀਕ ਹੈ,
ਉਹ ਮਾਂ ਦੀ ਧੀ ਨਹੀਂ ਮੰਨੀ, ਜਦੋਂ ਉਹਦੇ ਕੋਲ ਦਿਮਾਗ ਘੱਟ ਸੀ। ਉਹ ਜੋ ਡੋਲਣ ਗਈ ਤਾਂ ਸਾਰੀ ਪੈਰਾਂ ਤੇ ਪਾਲੀ, ਪੈਰਾਂ ਦੇ ਛਾਲੇ ਹੋ ਗਏ।
ਜੀ।
ਉਹ ਚੀਜ਼ ਇਹ ਬਣ ਗਈ ਆਮ ਆਦਮੀ ਪਾਰਟੀ ਦੀ, ਤੇ ਨਾ ਤਾਂ ਇਹਨਾਂ ਤੋਂ ਕੜ੍ਹੀ ਬਣੀ ਹੈ ਤੇ ਨਾ ਇਹਨਾਂ ਤੋਂ ਡੁੱਲਣੀ ਹੈ। ਇਸ ਕਰਕੇ ਇਹਨਾਂ ਨੂੰ ਬੇਨਤੀਆਂ ਕਰਨ ਨੂੰ ਵੀ ਜੀਅ ਨਹੀਂ ਕਰਦਾ। ਬੇਨਤੀ ਉਹਨੂੰ ਕੀਤੀ ਜਾਂਦੀ ਹੁੰਦੀ ਹੈ ਜਿਹੜਾ ਮਾੜਾ ਮੋਟਾ ਗੱਲ ਨੂੰ ਸਮਝੇ।
ਪਰ ਜਿਹੜਾ ਹਲਕੇ ਦੇ ਵਿੱਚ ਕਰੋੜਾਂ ਰੁਪਇਆ ਆਇਆ ਉਹ ਕਿੱਥੇ ਹੈ? ਕੀ ਉਹ ਪੰਜਾਬ ਸਰਕਾਰ ਦੇ ਵੱਲੋਂ ਆਇਆ ਜਾਂ ਉਹ ਲੱਗਿਆ ਕਿੱਥੇ, ਉਹ ਦਿਖਾਈ ਨਹੀਂ ਦੇ ਰਿਹਾ, ਕਿਉਂਕਿ 3.5 ਸਾਲ ਲਗਭਗ ਹੋਣ ਵਾਲੇ ਆ, 1.5 ਸਾਲ ਦਾ ਸਮਾਂ ਰਹਿ ਗਿਆ। ਹੁਣ ਕੀ ਇਸ ਤੋਂ ਬਾਅਦ ਲੱਗੂਗਾ ਜਾਂ ਪਹਿਲਾਂ ਲੱਗੂ, ਕਦੋਂ ਲੱਗੂਗਾ ਉਹ?
ਤੁਸੀਂ ਨਾ ਜਿਹੜੀਆਂ ਇਹਨਾਂ ਦੀਆਂ ਗੱਲਾਂ ਹੈ, ਪੰਜਾਬ ਸਰਕਾਰ ਕਹਿੰਦੀ ਆ ਵੀ ਮੈਂ ਕਰੋੜਾਂ ਰੁਪਈਆ ਭੇਜਤਾ ਪਿੰਡਾਂ ਨੂੰ, ਕਰੋੜਾਂ ਰੁਪਈਆ ਭੇਜਤਾ ਸ਼ਹਿਰ ਨੂੰ, ਪਰ ਤੁਸੀਂ ਇਹ ਦੇਖੋ ਵੀ ਇਹਨਾਂ ਦੀਆਂ ਗੱਲਾਂ, ਮੈਂ ਤਾਂ ਇਹਨਾਂ ਨੂੰ ਇੱਕ ਬੇਨਤੀ ਕਰਦਾ ਵੀ ਤੁਸੀਂ ਪੰਜਾਬ ਸਰਕਾਰ ਵਾਲੇ ਹਰੇਕ ਗੱਲ ਬੋਰਡ ਲਾ ਕੇ ਵਿਖਾਉਂਦੇ ਹੁੰਦੇ ਆ ਵੀ ਅਸੀਂ 56,000 ਨੌਕਰੀ ਦੇਤੀ, ਅਸੀਂ 57,000 ਆਹ ਕਰਤਾ ਤੇ 58,000 ਅਸੀਂ ਨਸ਼ੇ ਵਾਲਾ ਫੜ ਕੇ ਅੰਦਰ ਕਰਤਾ।
ਜੀ ਜੀ
ਅੱਛਾ, ਉਹ ਇਹਨਾਂ ਨੇ ਬੋਰਡਾਂ ਦੇ ਉੱਤੇ ਬਹੁਤ ਕੁਝ ਵਿਕਾਸ ਕਰਿਆ, ਇਹ ਬੋਰਡ ਲਾ ਦੇਣ, ਅਸੀਂ ਇਹਨਾਂ ਦੀ ਹਰੇਕ ਗੱਲ ਦੇ ਉੱਤੇ ਫੁੱਲ ਚੜਾਉਣ ਨੂੰ ਤਿਆਰ ਹਾਂ ਵੀ ਇਹ ਸੱਚ ਹੀ ਬੋਲਦੇ ਆ। ਕਿਉਂਕਿ ਇਹਦੇ ਮੁੱਖ ਮੰਤਰੀ ਦੇ 32 ਦੰਦ ਹੈ, ਉਹ ਕਹਿੰਦਾ ਮੇਰੇ 32 ਦੰਦ ਆ, 32 ਦੰਦ ਤਾਂ ਭਲਿਆ ਮਾਨਸਾ ਸਾਰਿਆਂ ਦੇ ਹੁੰਦੇ ਆ, ਕੋਈ ਤੇਰੇ ਇਕੱਲੇ ਦੇ 32 ਦੰਦ ਨਹੀਂ।
ਜੀ
ਤੂੰ 32 ਦੰਦਾਂ ਵਾਲਾ ਜਦੋਂ ਸੱਚ ਬੋਲਦਾ, ਇੱਕੋ ਹੀ ਮੈਨੂੰ ਦੱਸ ਦਿਓ ਵੀ ਕੋਈ ਰੁਜ਼ਗਾਰ ਇੱਥੇ ਜਿੰਨੇ ਖੜੇ ਆ ਜੈਤੋ ਦੇ ਵਿੱਚ ਕਿਸੇ ਨੂੰ ਮਿਲਿਆ ਹੋਵੇ।
ਤੇ ਨਸ਼ਾ ਤਸਕਰ ਨਹੀਂ ਫੜੇ ਇਹਨਾਂ ਨੇ, ਸਿਰਫ ਤੇ ਸਿਰਫ ਕੋਈ ਸਾਡਾ ਭਰਾ ਕਿਸੇ ਮਜਬੂਰੀ ਦੇ ਵਿੱਚ ਕੋਈ ਗੋਲੀ ਖਾਣ ਲੱਗ ਗਿਆ ਤੇ ਉਹ ਇਹਨਾਂ ਨੇ ਫੜ ਫੜ ਕੇ ਅੰਦਰ ਤੁੰਨ ਤੇ, ਹੋਰ ਇਹਨਾਂ ਕੋਲੇ ਕੁਛ ਨਹੀਂ, ਕੱਲੀਆਂ ਗੱਲਾਂ, ਗੱਲਾਂ ਦਾ ਕੜਾਹ ਬਣਾਉਣਾ।
ਇੱਥੇ ਹੁਣ ਇੱਕ ਹੋਰ ਆ ਵੀਡੀਓ ਤੋਂ ਬਾਅਦ ਕਈ ਸਵਾਲ ਵੀ ਆਉਣਗੇ ਕਿ ਭਾਈ ਜੇ ਅਸੀਂ ਨਹੀਂ ਕੀਤਾ ਤਾਂ ਪਹਿਲਾਂ ਵਾਲਿਆਂ ਨੇ ਕੀ ਕਰਤਾ, ਉਦੋਂ ਕਿਹੜਾ ਵਿਕਾਸ ਕਰਤਾ। ਕਈ ਲੋਕ ਇਹ ਵੀ ਕਹਿਣਗੇ ਹੁਣ ਵੀ ਪਹਿਲਾਂ ਵਾਲਿਆਂ ਨੇ ਨਹੀਂ ਕੀਤਾ ਕੁਝ।
ਤੇ ਪਹਿਲਾਂ ਵਾਲੇ ਹੈ ਕਿੱਥੇ ਹੈ? ਪਹਿਲਾਂ ਵਾਲੇ ਕਿੱਥੇ ਹੈ? ਪਹਿਲਾਂ ਵਾਲਿਆਂ ਦਾ ਅਕਾਲੀਆਂ ਦਾ ਇੱਕ ਜਿੱਤਿਆ, ਸਾਡਾ ਕਾਂਗਰਸੀਆਂ ਦੇ 17 ਜਿੱਤੇ, ਉਹਦੇ 'ਚ ਵੀ ਅਸੀਂ ਘੱਟ ਗਏ ਕੁਛ ਨੇ, ਸਾਡਿਆਂ ਨੇ ਐਮਪੀ ਦਾ ਇਲੈਕਸ਼ਨ ਲੜ ਲਿਆ। ਤੇ ਸਾਡੇ ਪੱਲੇ ਵੀ ਕੀ ਹੈ ਜੇ ਅਸੀਂ ਕੰਮ ਨਹੀਂ ਕਰੇ ਸੀ? ਜੇ ਅਸੀਂ ਕੰਮ ਕਰੇ ਹੁੰਦੇ ਤੇ ਫਿਰ ਲੋਕ ਤੁਹਾਨੂੰ ਸਹੇੜਦੇ। ਤੁਹਾਨੂੰ ਕਿਉਂ ਸਹੇੜਿਆ ਲੋਕਾਂ ਨੇ? ਤੁਹਾਨੂੰ ਤਾਂ ਹੀ ਸਹੇੜਿਆ, ਪਹਿਲਾਂ ਵਾਲੇ ਉਹਨਾਂ ਨੂੰ ਮਾੜੇ ਲੱਗੇ ਤੇ ਅੱਜ ਉਹੀ ਲੋਕ ਕਹਿ ਰਹੇ ਵੀ ਉਹ ਇੰਨੇ ਮਾੜੇ ਨਹੀਂ ਸੀ ਜਿੰਨੇ ਅਸੀਂ ਉਹਨਾਂ ਨੂੰ ਸਮਝ ਲਿਆ।
ਫਿਰ ਜੇਕਰ ਇਸੇ ਤਰ੍ਹਾਂ ਰਿਹਾ, ਕੀ ਲੱਗਦਾ ਵੀ ਇਹਨਾਂ ਦੇ ਹਾਲਾਤ ਕੀ ਬਣਨਗੇ 27 ਦੇ?
ਇਹਨਾਂ ਦੇ ਹਾਲਾਤ ਉਹ ਬਣਨਗੇ ਜਿਹੜੇ ਅੱਜ ਤੱਕ ਨਾ ਤਾਂ ਕਿਸੇ ਦੇ ਬਣੇ ਆ ਤੇ ਨਾ ਕਿਸੇ ਦੇ ਬਣਨੇ ਆ। ਇਹ ਕੰਧ ਤੇ ਲਿਖਿਆ ਪੜ੍ਹ ਲੈਣ ਅੱਜ ਵਾਲੇ ਜਿਹੜੇ ਆਪਦੇ ਆਪ ਨੂੰ ਇਹ ਬਹੁਤ ਲੋਡ ਕਰੀਏ ਕੁਹਾ ਰਹੇ ਆ, ਕੰਧ ਤੇ ਲਿਖਿਆ ਪੜ੍ਹ ਲੈਣ। ਲੋਕਾਂ ਨੇ ਇਹਨਾਂ ਨੂੰ ਇੰਨਾ ਦਿਖਾ ਦੇਣਾ ਸੀ ਲੁਧਿਆਣਾ ਸੀਟ ਤੇ ਜੇ ਕਿਤੇ ਕਾਂਗਰਸ ਦੇ ਵਿੱਚ ਏਕਤਾ ਹੁੰਦੀ। ਪਰ ਇਹ ਲੋਕ ਆ ਜਿਹੜੇ ਸਿਰਫ ਤੇ ਸਿਰਫ ਮੁੱਖ ਮੰਤਰੀ ਗੱਲਾਂ ਕਰਦਾ, ਗੱਲਾਂ ਦਾ ਕੜਾਹ ਉਹਨੂੰ ਇਹੋ ਜਿਹਾ ਬਣਾਉਣਾ ਆਉਂਦਾ ਵੀ ਜੇ ਬੰਦਾ ਇੱਕ ਵਾਰੀ ਖਾ ਲੇ ਨਾ ਤੇ ਉਹਦੇ ਬੰਨੀ ਹੋ ਕੇ ਬਹਿ ਜਾਂਦਾ। ਇੱਥੇ ਗੱਲਾਂ ਦਾ ਕੜਾਹ ਬਣਾਉਣ ਵਾਲੇ ਬਹੁਤ ਆਏ ਆ। ਅਸੀਂ ਇਹਨੂੰ ਮੁੱਖ ਮੰਤਰੀ ਨੂੰ ਬੇਨਤੀ ਕਰਦੇ ਹਾਂ ਵੀ ਮੈਨੂੰ ਪੂਰੀ ਡੇਟ ਤਾਂ ਯਾਦ ਨਹੀਂ, ਤੇ ਸਰਦਾਰ ਭਗਵੰਤ ਸਿੰਘ ਮਾਨ ਪਹਿਲਾਂ ਤੁਹਾਡੇ ਆਪਣੇ ਜੈਤੋ ਦੇ ਵਿੱਚ ਆਇਆ ਸੀ ਜਦੋਂ ਇਹ ਮੁੱਖ ਮੰਤਰੀ ਨਹੀਂ ਹੁੰਦਾ ਸੀ, ਵੋਟਾਂ ਤੋਂ ਪਹਿਲਾਂ।
ਜੀ ਜੀ ਚੋਣਾਂ ਤੋਂ ਪਹਿਲਾਂ ਆਏ ਸੀ, ਬਿਲਕੁਲ। ਹਾਂ
ਉਦੋਂ ਨੇ ਕੀ ਕਿਹਾ ਸੀ? ਉਦੋਂ ਬਹੁਤ ਜ਼ਿਆਦਾ ਮੀਂਹ ਪਿਆ ਸੀ, ਲਗਾਤਾਰ ਕਈ ਦਿਨ ਮੀਂਹ ਪੈਂਦਾ ਰਿਹਾ।
ਜੀ
ਇਹ ਕੀ ਕਹਿੰਦਾ ਸੀ ਦਾਣਾ ਮੰਡੀ ਦੇ ਵਿੱਚ ਖੜਾ, ਯਾਰ ਤੁਸੀਂ ਮੈਨੂੰ ਦੱਸ ਦਿੰਦੇ ਵੀ ਜੈਤੋ ਦੀ ਆਹ ਪੋਜੀਸ਼ਨ ਹੈ ਤੇ ਮੈਂ ਕਿਸ਼ਤੀਆਂ ਹੀ ਨਾਲ ਲਿਆਉਂਦਾ।
ਹਾਂ
ਕਹਿੰਦਾ ਹੁੰਦਾ ਸੀ ਨਾ ਇਹੀ ਮੁੱਖ ਮੰਤਰੀ।
ਜੀ।
ਮੈਂ ਕਹਿੰਦਾ ਮੁੱਖ ਮੰਤਰੀ ਸਾਹਿਬ ਅੱਜ ਕਿਸ਼ਤੀਆਂ ਦੀ ਲੋੜ ਹੈ, ਅੱਜ ਤਾਂ ਮੀਂਹ ਹਲੇ ਪਿਆ ਨਹੀਂ ਤੇ ਸਾਨੂੰ ਕਿਸ਼ਤੀਆਂ ਦੀ ਫੇਰ ਲੋੜ ਪੈਗੀ। ਇਸ ਕਰਕੇ ਮੁੱਖ ਮੰਤਰੀ ਸਾਹਿਬ
ਜੀ ਕੀ ਲੱਗਦਾ ਜੇਕਰ ਮੀਂਹ ਪੈ ਜਾਂਦਾ ਫਿਰ ਤਾਂ ਸਮੁੰਦਰੀ ਜਹਾਜ਼ ਚਾਹੀਦਾ ਉਹ ਵੱਡਾ ਇੱਥੇ,
ਨਹੀਂ, ਫੇਰ ਤਾਂ ਤੁਸੀਂ ਦੇਖੋ ਦੁਕਾਨਦਾਰੀਆਂ ਬੰਦ, ਸਮੁੰਦਰੀ ਜਹਾਜ਼ ਵੀ ਮੇਰੇ ਹਿਸਾਬ ਨਾਲ ਇੱਥੇ ਆ ਕੇ ਫੇਰ ਉਹ ਵੀ ਸਮੁੰਦਰ 'ਚ ਹੀ ਚੱਲਦਾ।
ਹੜ੍ਹ ਆ ਜਾਂਦੇ ਇੱਥੇ।
ਇੱਥੇ ਤਾਂ ਜੈਤੋ ਦੇ ਵਿੱਚ ਨਾ ਸਮੁੰਦਰੀ ਜਹਾਜ਼ ਚੱਲੇ ਤੇ ਨਾ ਕੁਝ ਹੋਰ ਚੱਲੇ। ਇੱਥੇ ਤਾਂ ਚੱਲਦਾ ਤਾਂ ਕਿਸੇ ਗਰੀਬ ਦੇ ਘਰ ਤੇ ਪੀਲਾ ਪੰਜਾ ਜ਼ਰੂਰ ਚੱਲਦਾ, ਉਹ ਵੀ ਉਹਨੂੰ ਨਸ਼ੇ ਦਾ ਤਸਕਰ ਕਹਿ ਕੇ ਬਣਾ ਦਿੱਤਾ ਜਾਂਦਾ, ਪਰ ਉਹ ਹੁੰਦੀ ਉਹ ਸ਼ਾਮਲਾਟ ਹੈ।
ਅੱਛਾ, ਇੱਥੇ ਉਹ ਜਦੋਂ ਤੁਸੀਂ ਗੱਲ ਕਰ ਰਹੇ ਹੋ ਕਿ ਮੁੱਖ ਮੰਤਰੀ ਸਾਹਿਬ ਆਇਆ, ਉਸ ਸਮੇਂ ਦੇ ਵਿੱਚ ਹੀ ਇੱਥੇ ਇੱਕ ਧਰਨਾ ਵੀ ਲੱਗਦਾ ਬਾਜਾ ਚੌਂਕ ਦੇ ਵਿੱਚ ਆਮ ਆਦਮੀ ਪਾਰਟੀ ਦੇ ਆਗੂਆਂ ਦੇ ਵੱਲੋਂ। ਉਹ ਅੱਜ ਕੱਲ੍ਹ ਸੀਵਰੇਜ ਬੋਰਡ ਦੇ ਚੇਅਰਮੈਨ ਵੀ ਨੇ, ਫਿਰ ਕੀ ਲੱਗਦਾ ਵੀ ਚੇਅਰਮੈਨ ਹੋਵੇ ਇਲਾਕੇ ਦਾ ਤੇ ਹਾਲਾਤ ਆ ਹੁਣ ਇਲਾਕੇ ਦੇ?
ਨਹੀਂ, ਜਦੋਂ ਕਿਸੇ, ਮੈਂ ਤੁਹਾਨੂੰ ਦੱਸਾਂ, ਜਦੋਂ ਉਹ ਗੱਲ ਆ ਵੀ ਮੈਂ ਇੱਥੇ ਬਹੁਤਾ ਨੀਵਾਂ ਸ਼ਬਦ ਨਹੀਂ ਵਰਤੂੰਗਾ, ਜਦੋਂ ਤੱਕ ਆਪਣੇ ਤੇ ਗੱਲ ਆਉਂਦੀ ਹੈ ਉਦੋਂ ਤਾਂ ਗੱਲਾਂ ਹੋਰ ਹੁੰਦੀਆਂ, ਜਦੋਂ ਅਸੀਂ ਵਿਰੋਧੀ ਧਿਰ 'ਚ ਹੁੰਦੇ ਹਾਂ ਉਦੋਂ ਗੱਲਾਂ ਹੋਰ ਹੁੰਦੀਆਂ। ਇਹ ਸਾਰੇ ਹੀ ਸਤਿਕਾਰਯੋਗ ਲੀਡਰ ਸਾਰੇ ਹੀ ਕਿਸੇ ਵੀ ਕੁਰਸੀ ਤੇ ਬੈਠੇ ਅੱਜ ਉਹ ਮਰਨ ਵਰਤ ਤੇ ਬੈਠੇ ਸੀ, ਉਦੋਂ ਫੋਟੋਆਂ ਕੱਢ ਕੇ ਨਾਲ ਲਾ ਦਿਓ।
ਬਿਲਕੁਲ।
ਫੋਟੋਆਂ ਕੱਢ ਕੇ ਨਾਲ ਲਾ ਦਿਓ। ਇਹ ਕਹਿੰਦੇ ਹੁੰਦੇ ਸੀ ਕਿ ਅਸੀਂ ਮਰਨ ਵਰਤ ਤੇ ਬੈਠਾਂਗੇ, ਕਾਂਗਰਸ ਪਾਰਟੀ ਨੇ ਕਰਿਆ ਡੱਕਾ ਨਹੀਂ। ਅੱਜ ਤੁਸੀਂ ਦੱਸੋ, ਅੱਜ ਤੁਸੀਂ ਮਰੋ ਤਾਂ ਨਾ, ਤੁਸੀਂ ਸਾਡੇ ਆਪਦੇ ਭਰਾ ਹੋ, ਮਰੋ ਨਾ, ਪਰ ਤੁਹਾਡੇ ਕੋਲੇ ਕੁਦਰਤ ਵੇਖੋ ਤੁਸੀਂ, ਕੁਦਰਤ ਕਿੱਡੀ ਬਲੀ ਹੈ। ਉਹੀ ਉਹੀ ਮਹਿਕਮੇ ਮਿਲੇ ਇਹਨਾਂ ਨੂੰ, ਸੀਵਰੇਜ ਬੋਰਡ ਮਿਲਿਆ, ਵਾਟਰ ਸਪਲਾਈ ਦਾ ਮਹਿਕਮਾ ਉਹਨਾਂ ਨੂੰ ਮਿਲਿਆ ਜਿਹੜੇ ਮਰਨ ਵਰਤੇ ਬੈਠੇ ਸੀ। ਮੈਂ ਕਹਿੰਦਾ ਮਰੋ ਨਾ, ਤੁਹਾਡੀ ਸਾਨੂੰ ਲੋੜ ਹੈ, ਮਰੋ ਨਾ, ਤੁਸੀਂ ਵਿਕਾਸ ਕਰਾਓ, ਕੰਮ ਕਰਾਓ। ਜਿਹੜੀਆਂ ਤੁਸੀਂ ਗੱਲਾਂ ਕਰਦੇ ਸੀ ਵੀ ਅਸੀਂ ਐਂ ਕਰ ਦਾਂਗੇ, ਅਸੀਂ ਯੋ ਕਰ ਦਾਂਗੇ, ਸੇਰ ਚੋਂ ਪੂਣੀ ਕੱਤੀ ਨਹੀਂ ਗਈ, ਕੱਖ ਇਹਨਾਂ ਦੇ ਪੱਲੇ ਨਹੀਂ। ਇਹ ਲੋਕਾਂ ਨੂੰ ਗੁੰਮਰਾਹ ਕਰਕੇ ਆਏ ਆ, ਝੂਠ ਮਾਰ ਕੇ ਆਏ ਆ। ਉਹ ਲੋਕ ਸਾਡੇ ਇਹਨਾਂ ਦੀਆਂ ਗੱਲਾਂ 'ਚ ਆ ਗਏ। ਖਾਸ ਕਰ ਸਾਡਾ ਬੇੜਾ ਬਹਾਇਆ ਸਾਡੀਆਂ ਬਹੁਤ ਹੀ ਸਤਿਕਾਰਯੋਗ ਭੈਣਾਂ ਨੇ, ਜਿਹੜੀਆਂ ਇਹਨਾਂ ਦੇ 1000 ਰੁਪਏ ਦੇ ਝਾਂਸੇ 'ਚ ਆ ਗਈਆਂ। ਤੇ ਵੋਟ ਹੈ ਜਿਹੜੀ ਉਹ ਘਰਾਂ ਵਾਲੇ ਨੂੰ, ਸਹੁਰੇ ਨੂੰ, ਪਤੀ ਨੂੰ, ਜੇਠ ਨੂੰ ਪੁੱਛ ਕੇ ਵੀ ਨਹੀਂ ਪਾਈ, ਉਹਨਾਂ ਤੋਂ ਪਰਦੇ ਜੀ ਪਾ ਆਈਆਂ 1000 ਖਾਤਰ। ਤੇ ਉਹਨਾਂ ਭੈਣਾਂ ਕਰਕੇ ਅਸੀਂ ਨਰਕ ਦੀ ਜ਼ਿੰਦਗੀ ਭੋਗ ਰਹੇ ਹਾਂ। ਉਹ ਗੁੱਸਾ ਨਾ ਕਰ ਜਾਣ, ਹੈ ਸਾਡੀਆਂ ਸਤਿਕਾਰਯੋਗ ਹੀ। ਇਸ ਕਰਕੇ ਇਹਨਾਂ ਕੋਲੇ ਕੱਖ ਨਹੀਂ। ਮੈਂ ਲੋਕਾਂ ਨੂੰ ਫੇਰ ਕਹਿਣਾ ਚਾਹੁੰਦਾ ਵੀ ਇਹ PR 96 ਸਾਨੂੰ ਲਾਉਣ ਤੇ ਮਜਬੂਰ ਕੀਤਾ ਗਿਆ। ਇਹ ਐਤਕੀ ਚੱਕਿਆ ਜਾਊਗਾ, ਆੜ੍ਹਤੀਏ ਸ਼ੈਲਰ ਵਾਲੇ ਐਤਕੀ ਚੱਕਣਗੇ ਤੇ 2027 ਦੇ ਵਿੱਚ ਇਹ ਝੋਨਾ ਨਹੀਂ ਚੱਕਿਆ ਜਾਣਾ। ਮੇਰੀ ਕਿਸਾਨਾਂ ਨੂੰ ਬੇਨਤੀ ਹੈ ਵੀ PR 96 ਨਾ ਲਾਇਓ, PR 96 ਨਾ ਲਾਇਓ।
ਬਿਲਕੁਲ।
ਇੰਨੀਆਂ ਬੇਨਤੀਆਂ ਕਰਦਾ ਕਾਲਾ ਸ਼ਰਮਾ ਖਿਮਾ ਦਾ ਜੱਜ।
ਹਾਂ ਬਾਈ, ਚਿੱਟੀ ਸ਼ਰਟ ਪਾਈ ਆ, ਚਿੱਟੇ ਬੂਟ ਪਾਏ ਆ, ਦਿਲ ਕਰਿਆ ਇੱਥੇ ਆਉਣ ਨੂੰ ਇਹ?
ਨਾ ਜੀ, ਜਮਾਂ ਹੀ ਨਹੀਂ ਕਰਦਾ ਜੀ ਦਿਲ ਤਾਂ ਇੱਥੇ ਆਉਣ ਨੂੰ।
ਹਾਂ
ਬਸ ਮਜਬੂਰੀ ਨੂੰ ਬਾਜ਼ਾਰ ਆਉਣਾ ਪੈਂਦਾ, ਹਰੇਕ ਨੂੰ ਹੀ ਆਉਣਾ ਪੈਂਦਾ।
ਹਾਂ ਹਾਂ, ਬੁਰਾ ਹਾਲ ਹੈ।
ਬਸ ਬਹੁਤ ਬੁਰਾ ਹਾਲ ਹੈ ਜੀ, ਬਹੁਤ ਜ਼ਿਆਦਾ ਬੁਰਾ ਹਾਲ ਹੈ।
ਹਾਂ, ਜਿਵੇਂ ਸਰਕਾਰ ਕਹਿੰਦੇ ਆ ਕਿ ਨਵੀਂ ਸਰਕਾਰ ਆ, ਵਿਕਾਸ ਬਹੁਤ ਹੋ ਰਿਹਾ, ਕਿੱਥੇ ਕੁ ਹੋ ਰਿਹਾ ਉਹ?
ਬਸ ਝੋਨਾ ਲਾ ਲਿਆ ਬਸ। ਨਹੀਂ, ਸਾਨੂੰ ਤਾਂ ਦਿਖਦਾ ਨਹੀਂ ਕਿਤੇ ਵੀ, ਇੱਕ ਜਗ੍ਹਾ ਤੇ ਵਿਕਾਸ ਵੀ ਨਹੀਂ ਹੋਇਆ ਜੀ, ਇੱਕ ਜਗ੍ਹਾ ਤੇ ਪੂਰਾ ਬੁਰਾ ਹਾਲ ਹੈ ਜੀ, ਜਲੂਸ ਨਿਕਲਿਆ ਪਿਆ ਜੀ ਜਮਾਂ।
ਹੂੰ ਹੂੰ ਬੁਰਾ ਹਾਲ ਹੈ। ਹਾਂ, ਹੁਣ ਫਿਰ ਆਹ ਬੂਟ ਚਿੱਟੇ ਪਾਏ ਆ, ਕਿਵੇਂ ਜਾਓਗੇ ਵਾਪਸ?
ਵਾਪਸ ਹੱਥ 'ਚ ਫੜ ਕੇ ਲੈ ਕੇ ਜਾਣੇ ਪੈਣਗੇ ਜੀ, ਨੰਗੇ ਪੈਰੀ ਜਾਵਾਂਗੇ।
ਹਾਂ, ਨੰਗੇ ਪੈਰੀਂ ਜਾਓਗੇ। ਤੁਸੀਂ ਬਾਈ ਚੱਪਲਾਂ 'ਚ ਤਾਂ ਹੀ ਆਏ ਹੋ, ਪਤਾ ਸੀ ਇਹ ਹਾਲਾਤ ਹੋਣੇ ਇੱਥੇ।
ਊਂ ਤਾਂ ਘੁੰਮਣ ਘਾਮਣ ਤਾਂ ਜਾਇਆ ਨਹੀਂ ਜਾਂਦਾ ਯਾਰ, ਐਂ ਨਜ਼ਾਰੇ ਜਿਹੇ ਲੈ ਲਈਦੇ ਆ, ਜਿਵੇਂ ਬੀਚ 'ਤੇ ਫਿਰਦੇ ਆ, ਐਂ ਵਧੀਆ ਚਲੋ।
ਹਾਂ ਹਾਂ, Jaitu 'ਚ ਬੀਚ ਮਿਲ ਗਿਆ ਤੁਹਾਨੂੰ।
ਹਾਂ ਵਧੀਆ, ਫ੍ਰੀ 'ਚ ਆ, ਅੱਡੇ 'ਤੇ ਆ।
ਹੂੰ, ਇਹ ਵੀ ਵਿਕਾਸ ਹੀ ਇੱਕ ਬਹੁਤ ਵੱਡਾ।
ਬਹੁਤ ਵਧੀਆ ਵਿਕਾਸ ਆ ਜੀ, ਵਧੀਆ, ਇੱਦਾਂ ਦਾ ਸਾਰੇ ਕਿਤੇ ਹੋਣਾ ਚਾਹੀਦਾ।
ਹਾਂ ਹਾਂ, ਲੱਗਦਾ ਵੀ ਲੀਡਰ ਵੀ ਇੱਥੇ ਘੁੰਮਣ ਆਉਣਾ ਇਹੋ ਜਿਹੇ ਵਿਕਾਸ ਦੇ ਵਿੱਚ।
ਵਧੀਆ ਵਧੀਆ ਕੁਰਸੀਆਂ ਡਾਹੀਆਂ ਹੁਣ ਬੈਠੇ ਅੱਗੇ ਇੱਥੇ ਜੀ, ਨਜ਼ਾਰਾ ਆਊਗਾ।
ਹਾਂ
ਅੱਜ ਮੱਸਿਆ ਤੇ ਬਹੁਤ ਹੀ ਇਤਿਹਾਸਕ ਗੁਰਦੁਆਰਾ ਸ੍ਰੀ ਗੁਰੂ ਆਪਣਾ ਸ੍ਰੀ ਗੰਗਸਰ ਸਾਹਿਬ ਇੱਥੋਂ ਸਿਰਫ ਹੀ 100-200 ਫੁੱਟ ਦੀ ਦੂਰੀ ਤੇ ਹੈ।
ਜੀ ਜੀ,
ਮੈਂ ਤਾਂ ਪਹਿਲਾਂ ਵੀ ਬੇਨਤੀਆਂ ਕਰ ਚੁੱਕਿਆ ਤੇ ਹੁਣ ਵੀ ਇਹਨਾਂ ਨੂੰ ਬੇਨਤੀ ਕਰਦਾ ਵੀ ਪੂਰੀ ਸੜਕ ਦਾ ਨਾਂ ਬਣਾਓ।
ਬਾਪੂ ਡਰਦਾ ਵੀ ਨਾ ਹੋਵੇ, ਧਮਕੀਆਂ ਵੀ ਦੇ ਦਿੰਦੇ ਕਹਿੰਦੇ ਕਈ ਵਾਰ, ਜੇ ਕੋਈ ਸਵਾਲ ਉਠਾਉਂਦਾ ਇਹ ਧਮਕੀਆਂ ਦੇ ਦਿੰਦੇ, ਕੀ ਪਤਾ ਬਾਪੂ ਡਰਦਾ ਹੋਵੇ।
ਹੈਂ ਨਹੀਂ, ਉਹ ਬਜ਼ੁਰਗ ਬੰਦਾ ਸਮਝਦਾਰ ਸੀ, ਉਮਰ ਦਾ ਵਡੇਰਾ ਸੀ, ਉਹ ਨਾ ਬੋਲਣ ਦੇ ਵਿੱਚ ਹੀ ਉਹਨੇ ਆਪਦੀ ਭਲਾਈ ਸਮਝੀ ਵੀ ਮੇਰੇ ਕੋਲੇ ਕੋਈ ਸ਼ਬਦ ਹੀ ਹੈ ਨਹੀਂ।
ਹਾਂ,
ਤੁਸੀਂ ਕਹਿੰਦੇ ਨਵੀਂ ਸੜਕ ਬਣੀ ਹੈ, ਉਹਨੂੰ ਲੱਗੀ ਨਹੀਂ ਨਾ ਨਵੀਂ ਸੜਕ ਬਣੀ ਹੈ, ਤੁਸੀਂ ਤਾਂ ਝੋਨਾ ਲਾਈ ਜਾਂਦੇ ਹੋ ਉੱਤੇ। ਉਹ ਭੁਲੇਖਾ ਪੈ ਗਿਆ ਉਹਨੂੰ ਵੀ ਮੈਂ ਨਵੀਂ ਤਾਂ ਵੇਖੀ ਨਹੀਂ ਕਦੇ, ਇਹ ਕਦੇ ਸੜਕ ਉਹਦੀ ਮੇਰੇ ਹਿਸਾਬ ਨਾਲ ਯਾਰ ਉਹਦੀ ਪੂਰੀ ਜ਼ਿੰਦਗੀ ਦੇ ਵਿੱਚ ਸੜਕ ਸਾਫ਼ ਨਹੀਂ ਵੇਖੀ ਉਹਨੇ।
ਭੁਲੇਖਾ ਪੈ ਗਿਆ।
ਪਹਿਲਾਂ ਵਾਲੇ ਵੀ ਜ਼ਿੰਮੇਵਾਰ ਹੈ, ਅਸੀਂ ਇਹਨਾਂ ਨੂੰ ਜ਼ਿੰਮੇਵਾਰ ਨਹੀਂ ਠਹਿਰਾਉਂਦੇ, ਪਰ ਇਹਨਾਂ ਨੇ ਤਾਂ ਉਹ ਕੀਤੀ ਜਿਹੜੀ ਖੇਤ ਪਏ ਕਹਿੰਦੇ ਗਧੇ ਨਾਲ ਨਹੀਂ ਹੁੰਦੀ। ਇਸ ਕਰਕੇ ਮੈਂ ਬੇਨਤੀ ਕਰਦਾ ਮਾੜਾ ਮੋਟਾ ਤਾਂ ਯਾਰ ਝਾਕ ਲਓ, ਕੁੰਭਕਰਨ ਦੀ ਨੀਂਦ ਸੁੱਤੇ ਪਏ ਆ ਪ੍ਰਸ਼ਾਸਨ, ਈਓ ਇੱਥੋਂ ਦਾ ਨਗਰ ਕੌਂਸਲ ਦਾ ਪ੍ਰਧਾਨ, ਐਸਡੀਓ ਜਾਂ ਐਸਡੀਐਮ, ਜੋ ਵੀ ਇੱਥੋਂ ਦੇ ਆਲਾ ਅਫਸਰ ਹੈ, ਉਹਨਾਂ ਨੂੰ ਅਸੀਂ ਬੇਨਤੀਆਂ ਕਰ ਕਰਕੇ ਹੰਭ ਗਏ ਯਾਰ। ਸਾਡਾ ਤਾਂ ਕਾਂ ਹੈ ਜਿਹੜਾ ਉਹ ਵੀ ਜਵਾਬ ਦੇ ਗਿਆ ਤਾਂ ਵੀ ਯਾਰ ਬਸ ਕਰੋ ਹੁਣ ਇਹਨਾਂ ਨੂੰ। ਇਹਦਾ ਪਤਾ ਨਹੀਂ ਕਿਹੋ ਜਿਹਾ ਸਿਸਟਮ ਹੈ ਇਹਨਾਂ ਦਾ, ਕਿਹੋ ਜਿਹਾ ਦਿਮਾਗ ਹੈ ਜੋ ਇਹਨਾਂ ਨੂੰ ਜਮੇ ਹਯਾ ਨਹੀਂ ਆਉਂਦੀ। ਬਹੁਤਾ ਆਪਾਂ ਨਹੀਂ ਬੋਲਾਂਗੇ ਕਿਉਂਕਿ ਆਪਾਂ ਸਾਰੇ ਆਪਣੇ ਵਾਸਤੇ ਸਤਿਕਾਰਯੋਗ ਹੈ ਤੇ ਆਪਣਾ ਵੀ ਸਮਾਜ ਦੇ ਵਿੱਚ ਇੱਕ ਕੋਈ ਲੇਵਲ ਹੈ, ਇੰਨਾ ਆਪਾਂ ਭੁੰਜੇ ਨਹੀਂ ਡਿੱਗਾਂਗੇ।
ਤਾਂ ਤਸਵੀਰਾਂ ਦਿਖਾ ਦਿੰਨੇ ਆ ਕਿਸ ਤਰੀਕੇ ਨਾਲ ਬਜ਼ੁਰਗ ਮਾਤਾ ਪਹੁੰਚੇ ਉੱਤੇ ਚੱਕ ਕੇ ਇਸ ਪਾਣੀ ਦੇ ਵਿੱਚੋਂ ਲੰਘ ਰਹੀ ਹੈ, ਕਿਉਂਕਿ ਨਵੀਂ ਸੜਕ ਹੈ, ਹਾਲੇ ਗਿੱਲੀ ਹੈ, ਸੁੱਕਣ ਤੇ ਇਹਨੂੰ ਸਮਾਂ ਲੱਗੂਗਾ। ਜਦੋਂ 5-7 ਧੁੱਪਾਂ ਲੱਗੀਆਂ ਉਦੋਂ ਨੂੰ ਫੇਰ ਇਹ ਤੇ ਛਿੜਕਾਅ ਕੀਤਾ ਜਾਣਾ, ਫੇਰ ਇਹਦੇ ਤੇ ਪਾਣੀ ਖੜਾਇਆ ਜਾਂਦਾ। ਇਹ ਲੱਗਦਾ ਵੱਡੀ ਕ੍ਰੈਸ਼ਰ ਵਾਲੀ ਬਣ ਰਹੀ ਹੈ ਤਾਂ ਇੰਨਾ ਪਾਣੀ ਇੱਥੇ ਖੜਾਇਆ ਜਾ ਰਿਹਾ। ਲਗਾਤਾਰ ਜਿਹੜੇ ਲੋਕ ਨੇ ਇੱਥੋਂ ਔਖੇ ਹੋ ਲੰਘਦੇ ਦਿਖਾਈ ਦੇ ਰਹੇ ਨੇ, ਪਰ ਸਰਕਾਰ ਹੈ ਜਿਹੜੀ ਉਹ ਨਵਾਂ ਵਿਕਾਸ ਕਰ ਰਹੀ ਹੈ। ਵਿਕਾਸ ਪੰਜਾਬ ਦੇ ਵਿੱਚ ਪਹਿਲੀ ਵਾਰ ਹੋਇਆ ਜੋ ਕਿ ਜੈਤੋ, ਹਲਕਾ ਜੈਤੋ ਦੇ ਵਿੱਚ ਹੋਇਆ। ਜਿਹੜਾ ਮੁੱਖ ਚੌਂਕ ਹੈ ਇਹ, ਜਿਹੜਾ ਬਠਿੰਡਾ ਅੰਮ੍ਰਿਤਸਰ ਸਟੇਟ ਹਾਈਵੇ ਹੈ, ਉਹ ਇਹ ਚੌਂਕ ਹੈ। ਇੱਥੇ ਨਾਲ ਹੀ ਇਤਿਹਾਸਕ ਗੁਰਦੁਆਰਾ ਸਾਹਿਬ ਹੈ, ਉਸ ਦੀ ਤਸਵੀਰ ਵੀ ਦਿਖਾ ਦਿੰਦੇ ਆ ਕਿ ਬਿਲਕੁਲ ਸਾਹਮਣੇ ਇਤਿਹਾਸਕ ਗੁਰਦੁਆਰਾ ਸਾਹਿਬ ਆ। ਅੱਜ ਮੱਸਿਆ ਦਾ ਦਿਹਾੜਾ ਵੀ ਹੈ, ਲੋਕ ਆ ਜਿਹੜੇ ਇੱਥੇ ਮੱਥਾ ਟੇਕਣ ਆ ਰਹੇ ਨੇ। ਲੋਕ ਅਕਸਰ ਗੁਰਦੁਆਰਾ ਸਾਹਿਬ ਦੇ ਵਿੱਚ ਪੈਰ ਧੋ ਕੇ ਜਾਂਦੇ ਨੇ, ਪਰ ਇੱਥੇ ਉਹਨਾਂ ਨੂੰ ਪੈਰ ਲਬੇੜ ਕੇ ਜਾਣਾ ਪੈਂਦਾ, ਕਿਉਂਕਿ ਸਹੂਲਤ ਆ ਜਿਹੜੀ ਉਹ ਸਰਕਾਰ ਨੇ ਬੜੀ ਚੰਗੀ ਦਿੱਤੀ ਹੋਈ ਹੈ। ਤਾਂ ਲਗਾਤਾਰ ਦੇਖ ਸਕਦੇ ਹੋ ਕਿ ਲੋਕ ਆ ਜਿਹੜੇ ਉਹ ਪਾਸੇ ਹੋ ਲੰਘਦੇ ਆ, ਪਾਸਾ ਵੱਟ-ਵੱਟ ਕੇ ਲੰਘ ਰਹੇ ਨੇ ਇਸ ਨਵੀਂ ਸੜਕ ਤੋਂ, ਕਿਉਂਕਿ ਉਹਨਾਂ ਨੂੰ ਆਏ ਆ ਕਿਤੇ ਪੈਰ ਧਰ ਕੇ ਟੋਆ ਨਾ ਪੈ ਜਾਵੇ, ਕਿਉਂਕਿ ਗਿੱਲੀ ਹੈ ਸੜਕ ਹਜੇ। ਤਾਂ ਹੋਰ ਵੀ ਤਸਵੀਰਾਂ ਵਿਕਾਸ ਜਿਹੜਾ ਲਗਾਤਾਰ ਦਿਖਾਉਂਦੇ ਰਵਾਂਗੇ ਜੈਤੋ ਹਲਕੇ ਦਾ, ਹੋਰਾਂ ਹਲਕਿਆਂ ਦਾ, ਪੂਰੇ ਪੰਜਾਬ ਦਾ। ਦੇਖਦੇ ਰਹੋ ਲੋਕ ਆਵਾਜ਼ ਟੀਵੀ। ਧੰਨਵਾਦ।